ਦਰਸ਼ਕੋ, ਪਿਛਲੇ ਦਿਨੀਂ ਅਹਿਮਦਾਬਾਦ ਤੋਂ ਲੰਡਨ ਜਾ ਰਿਹਾ ਜਹਾਜ਼ ਹਾਦਸਾਗ੍ਰਸਤ ਹੋ ਗਿਆ। ਕਹਿੰਦੇ ਐਕਸਪਰਟ ਕਿ ਇਸ ਜਹਾਜ਼ ਦੇ ਵਿੱਚ ਇੱਕ ਨਹੀਂ, ਦੋ ਇੰਜਨ ਸਨ। ਜੇਕਰ ਇੱਕ ਇੰਜਨ ਖਰਾਬ ਹੋ ਗਿਆ ਤਾਂ ਦੂਜੇ ਇੰਜਨ ਦੇ ਨਾਲ ਜਹਾਜ਼ ਲੰਬਾ ਸਫ਼ਰ ਤੈਅ ਕਰ ਸਕਦਾ ਸੀ। ਤੇ ਫਿਰ ਆਖਰ ਕੀ ਹੋਇਆ ਇਸ ਜਹਾਜ਼ ਦੇ ਨਾਲ, ਐਕਸਪਰਟ ਇਸ ਬਾਰੇ ਕੀ ਰਾਏ ਰੱਖਦੇ ਆ, ਅੱਜ ਆਪਾਂ ਇਸ ਬਾਰੇ ਗੱਲ ਕਰਾਂਗੇ। ਤੁਸੀਂ ਦੇਖ ਰਹੇ ਆ RD Productions YouTube channel ਤੇ ਮੈਂ ਹਾਂ Damanpreet Kaur. ਸਭ ਤੋਂ ਪਹਿਲਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਸਾਡੇ YouTube channel RD Productions ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਦਰਸ਼ਕੋ, ਪਿਛਲੇ ਦਿਨੀਂ ਜਦੋਂ 242 ਜਾਣਿਆਂ ਨੂੰ ਲੈ ਕੇ ਇੱਕ ਜਹਾਜ਼ ਉਡਾਨ ਭਰਦਾ ਆ ਅਹਿਮਦਾਬਾਦ ਏਅਰਪੋਰਟ ਤੋਂ, ਤਾਂ ਉਹ ਕੁਝ ਹੀ ਸੈਕਿੰਡਾਂ ਦੇ ਵਿੱਚ ਹਾਦਸਾਗ੍ਰਸਤ ਹੋ ਜਾਂਦਾ ਹੈ, ਜਿਸ ਦੇ ਵਿੱਚ ਸਿਰਫ ਇੱਕ ਵਿਅਕਤੀ ਹੀ ਜਿੰਦਾ ਬਚਦਾ ਆ। ਆਖਰ ਇਹ ਜਹਾਜ਼ ਦੇ ਨਾਲ ਕੀ ਹੋਇਆ, ਇਸ ਬਾਰੇ ਐਕਸਪਰਟ ਕੀ ਕਹਿੰਦੇ ਆ? ਦਰਸ਼ਕੋ, ਇੱਕ ਵੀਡੀਓ ਜਿਹੜੀ ਵਾਇਰਲ ਹੋਈ ਹੈ, ਅਸੀਂ ਸਾਰਿਆਂ ਨੇ ਵੇਖੀ ਹੈ ਕਿ ਉਹ ਜਹਾਜ਼ ਕਿਵੇਂ ਟੇਕ ਆਫ ਲੈਂਦਾ ਹੈ, ਉਸ ਤੋਂ ਬਾਅਦ ਉਹ ਕਿਵੇਂ ਅੱਗ ਦੇ ਗੁਬਾਰ ਦੇ ਵਿੱਚ ਬਦਲ ਜਾਂਦਾ ਆ। ਐਕਸਪਰਟ ਉਸ ਵੀਡੀਓ ਨੂੰ ਦੇਖ ਕੇ ਇਹ ਅੰਦਾਜ਼ਾ ਲਗਾ ਰਹੇ ਹੈ ਕਿ ਜਦੋਂ ਇਹ ਜਹਾਜ਼ ਉੱਡ ਰਿਹਾ ਸੀ ਤਾਂ ਇਹ ਜਹਾਜ਼ ਖੱਬੇ ਪਾਸੇ ਵੱਲ ਨੂੰ ਥੋੜਾ ਜਿਹਾ ਝੁਕ ਗਿਆ ਸੀ। ਇਸ ਦਾ ਇਹ ਮਤਲਬ ਹੈ ਕਿ ਇਹ ਜਹਾਜ਼ ਦਾ ਖੱਬਾ ਇੰਜਨ ਜਿਹੜਾ ਸੀਗਾ, ਉਹ ਬੰਦ ਹੋ ਗਿਆ। ਫਿਰ ਨਾਲ ਹੀ ਐਕਸਪਰਟ ਇਹ ਕਹਿੰਦੇ ਆ ਕਿ ਇਹ ਜਹਾਜ਼ਾਂ ਦੇ ਵਿੱਚ ਦੋ ਇੰਜਨ ਤਾਂ ਹੁੰਦੇ ਆ ਕਿ ਜਦੋਂ ਅਸਮਾਨ ਦੇ ਵਿੱਚ ਇਹ ਜਹਾਜ਼ ਉੱਡਦੇ ਆ ਤਾਂ ਇਹਨਾਂ ਦਾ ਜੇਕਰ ਇੱਕ ਇੰਜਨ ਖਰਾਬ ਹੋ ਜੇ ਤਾਂ ਦੂਜਾ ਇੰਜਨ ਜਿਹੜਾ ਹੈ ਚੱਲਦਾ ਰਹਿੰਦਾ ਆ, ਜਿਸ ਦੇ ਨਾਲ ਇਹ ਸਹੀ ਤਰੀਕੇ ਦੇ ਨਾਲ ਲੈਂਡਿੰਗ ਕਰ ਲੈਂਦੇ ਆ। ਹੁਣ ਇੱਥੇ ਸਵਾਲ ਇਹ ਉੱਠ ਰਿਹਾ ਹੈ ਕਿ ਇਸ ਜਹਾਜ਼ ਦੇ ਵਿੱਚ ਵੀ ਦੋ ਇੰਜਨ ਸਨ। ਇਹ ਜਹਾਜ਼ ਜਦੋਂ ਟੇਕ ਆਫ ਲੈਂਦਾ ਆ, ਉਸ ਤੋਂ ਬਾਅਦ ਇਹ ਜਹਾਜ਼ ਕਿਵੇਂ ਹਾਦਸਾਗ੍ਰਸਤ ਹੋ ਜਾਂਦਾ ਹੈ? ਕਈ ਐਕਸਪਰਟ ਤਾਂ ਇਹ ਕਹਿੰਦੇ ਆ ਕਿ ਇੱਕ ਇੰਜਨ ਇਸ ਦਾ ਖਰਾਬ ਹੋ ਗਿਆ, ਇਹ ਥੋੜਾ ਜਿਹਾ ਖੱਬੇ ਵਾਲੇ ਪਾਸੇ ਨੂੰ ਝੁਕ ਗਿਆ, ਪਰ ਇਸ ਦਾ ਸੱਜਾ ਇੰਜਨ ਜਿਹੜਾ ਆ ਉਹ ਚੱਲ ਰਿਹਾ ਸੀ, ਕਿਉਂਕਿ ਉਸ ਵਾਲੇ ਪਾਸਿਓਂ ਜਹਾਜ਼ ਨਹੀਂ ਝੁਕਿਆ। ਤੇ ਇੱਕ ਦਰਸ਼ਕੋ ਹੋਰ ਤੁਹਾਨੂੰ ਗੱਲ ਦੱਸਦੇ ਆ ਕਿ ਐਕਸਪਰਟ ਕਹਿੰਦੇ ਆ ਕਿ ਜਦੋਂ ਵੀ ਕੋਈ ਜਹਾਜ਼ ਟੇਕ ਆਫ ਕਰਦਾ ਆ, ਉਸ ਤੋਂ ਬਾਅਦ ਜਦੋਂ ਤੱਕ ਉਹ 400 ਫੀਟ ਦੀ ਉਚਾਈ ਤੇ ਨਹੀਂ ਪਹੁੰਚ ਜਾਂਦਾ, ਉਦੋਂ ਤੱਕ ਪਾਇਲਟ ਦਾ ਕੋਈ ਵੀ ਰੋਲ ਨਹੀਂ ਹੁੰਦਾ। 400 ਫੀਟ ਦੀ ਜਦੋਂ ਉਚਾਈ ਜਹਾਜ਼ ਹਾਸਲ ਕਰ ਲੈਂਦਾ ਆ, ਉਸ ਤੋਂ ਬਾਅਦ ਪਾਇਲਟ ਦਾ ਕੰਮ ਦੁਬਾਰਾ ਸ਼ੁਰੂ ਹੋ ਜਾਂਦਾ ਹੈ। ਹੁਣ ਇਹ ਜਿਹੜਾ ਜਹਾਜ਼ ਹਾਦਸਾਗ੍ਰਸਤ ਹੋਇਆ ਹੈ, ਕਹਿੰਦੇ ਕਿ 425 ਫੁੱਟ ਦੀ ਉਚਾਈ ਤੇ ਪਹੁੰਚ ਗਿਆ ਸੀ, ਜਾਣੀ ਕਿ ਜਦੋਂ 25 ਫੁੱਟ ਤੇ ਪਹੁੰਚਿਆ, ਉਸ ਤੋਂ ਬਾਅਦ ਇਸ ਜਹਾਜ਼ ਦੇ ਵਿੱਚ ਕੋਈ ਗੜਬੜ ਹੋਈ ਹੈ। ਹੁਣ ਇੱਥੇ ਸਵਾਲ ਇਹ ਉੱਠਦਾ ਹੈ ਕਿ ਜਿਹੜਾ ਇਹਦਾ ਦੂਜਾ ਇੰਜਨ ਸੀ, ਇੱਕ ਇੰਜਨ ਤਾਂ ਕਹਿ ਰਹੇ ਆ ਕਿ ਖਰਾਬ ਹੋ ਗਿਆ, ਕਿ ਦੂਜੇ ਇੰਜਨ ਨਾਲ ਫਿਰ ਕੀ ਹੋ ਗਿਆ? ਕਿਉਂਕਿ ਦਰਸ਼ਕੋ, ਮੈਂ ਤੁਹਾਨੂੰ ਦੱਸ ਦਿਆਂ ਕਿ ਐਕਸਪਰਟ ਇਹ ਕਹਿੰਦੇ ਆ ਕਿ ਇੱਕ ਇੰਜਨ ਦੇ ਨਾਲ, ਜਿਵੇਂ ਇਸ ਜਹਾਜ਼ ਨੇ ਅਹਿਮਦਾਬਾਦ ਤੋਂ ਲੰਡਨ ਜਾਣਾ ਸੀਗਾ, ਉਹ ਇੱਕ ਇੰਜਨ ਦੇ ਸਹਾਰੇ ਹੀ ਲੰਡਨ ਤੱਕ ਪਹੁੰਚ ਸਕਦਾ ਸੀਗਾ। ਬਹੁਤ ਘੱਟ ਕਹਿੰਦੇ ਅਜਿਹਾ ਹੁੰਦਾ ਹੈ ਕਿ ਕੋਈ ਜਹਾਜ਼ ਟੇਕ ਆਫ ਲੈਂਦੇ ਸਾਰ ਹੀ ਜਿਹੜਾ ਹੈ ਉਸਦਾ ਇੰਜਨ ਖਰਾਬ ਹੋ ਜੇ। ਇਹ ਬਹੁਤ ਘੱਟ ਇਤਿਹਾਸ ਦੇ ਵਿੱਚ ਘਟਨਾਵਾਂ ਅਜਿਹੀਆਂ ਹੋਈਆਂ ਨੇ। ਕਹਿੰਦੇ ਆ ਕਿ ਕਈ ਵਾਰੀ ਅਜਿਹਾ ਹੋ ਜਾਂਦਾ ਹੈ ਕਿ ਕਿਸੇ ਜਹਾਜ਼ ਦਾ ਜਿਹੜਾ ਇੰਜਨ ਖਰਾਬ ਹੋ ਜਾਂਦਾ ਆ ਤਾਂ ਪਾਇਲਟ ਪਹੁੰਚ ਸਕਦੇ ਆ ਆਪਣੀ ਥਾਂ ਦੇ ਉੱਤੇ, ਪਰ ਉਹ ਜਿਹੜਾ ਹੈ ਐਮਰਜੈਂਸੀ ਲੈਂਡਿੰਗ ਕਰਵਾ ਲੈਂਦੇ ਆ ਕਿ ਅਸੀਂ ਕਿਉਂ ਕਿਸੇ ਦੀ ਜਾਨ ਜੋਖਿਮ ਦੇ ਵਿੱਚ ਪਾਉਣੀ ਹੈ, ਕਿਉਂਕਿ ਅਸਮਾਨ ਦੇ ਵਿੱਚ ਜਾ ਕੇ ਕਿਤੇ ਨਾ ਕਿਤੇ ਜੇ ਉਹ ਵੀ ਇੰਜਨ ਖਰਾਬ ਹੋ ਗਿਆ ਤਾਂ ਫਿਰ ਕੀ ਕੀਤਾ ਜਾਏਗਾ?
ਸੋ ਇਸ ਲਈ ਇੱਥੇ ਐਕਸਪਰਟ ਇਹ ਕਹਿੰਦੇ ਆ ਕਿ ਇਹ ਜਹਾਜ਼ ਨੇ ਉਡਾਨ ਭਰੀ, ਇਸ ਦਾ ਖੱਬਾ ਜਿਹੜਾ ਇੰਜਨ ਸੀਗਾ ਉਹ ਖਰਾਬ ਹੋ ਗਿਆ। ਹੁਣ ਸੱਜੇ ਇੰਜਨ ਨੂੰ ਕੀ ਹੋਇਆ? ਉਹਦੇ ਵਿੱਚ ਐਕਸਪਰਟ ਜਿਹੜੇ ਆ ਦੋ ਪਾਸਿਆਂ ਨੂੰ ਵੰਡੇ ਗਏ ਆ। ਕਈ ਐਕਸਪਰਟ ਤਾਂ ਇਹ ਕਹਿੰਦੇ ਆ ਕਿ ਇਹ ਜਹਾਜ਼ ਨੇ ਉਡਾਨ ਭਰੀ, ਇਸ ਦਾ ਖੱਬਾ ਇੰਜਨ ਖਰਾਬ ਹੋਇਆ ਤੇ ਸੱਜਾ ਇੰਜਨ ਜਿਹੜਾ ਆ ਉਹ ਗਲਤੀ ਦੇ ਨਾਲ ਪਾਇਲਟ ਤੋਂ ਬੰਦ ਹੋ ਸਕਦਾ ਆ। ਕਿਉਂਕਿ ਦਰਸ਼ਕੋ, ਕਹਿੰਦੇ ਆ ਕਿ ਦੋ ਲੀਵਰ ਹੁੰਦੇ ਆ, ਇੱਕ ਸੱਜੇ ਇੰਜਨ ਦਾ ਤੇ ਇੱਕ ਖੱਬੇ ਇੰਜਨ ਦਾ। ਜਿਵੇਂ ਹੀ ਉਹਦੇ ਲੀਵਰ ਨੂੰ ਜਿਹੜਾ ਹੈ ਬੰਦ ਕੀਤਾ ਜਾਂਦਾ ਆ, ਉਸ ਤੋਂ ਬਾਅਦ ਕੀ ਹੈ ਕਿ ਤੇਲ ਦੀ ਸਪਲਾਈ ਬੰਦ ਹੋ ਜਾਂਦੀ ਹੈ ਤੇ ਉਸ ਨੂੰ ਦੁਬਾਰਾ ਸ਼ੁਰੂ ਹੋਣ ਲਈ ਸਮਾਂ ਲੱਗਦਾ ਆ। ਕਹਿੰਦੇ ਆ ਕਿ ਇਸ ਜਹਾਜ਼ ਦੇ ਵਿੱਚ ਐਕਸਪਰਟ ਕਿ ਇਹ ਹੋਇਆ ਹੋਏਗਾ ਕਿ ਜਦੋਂ ਜਹਾਜ਼ ਨੇ ਟੇਕ ਆਫ ਕੀਤਾ, ਉਦੋਂ ਕੀ ਹੋਇਆ ਕਿ ਉਸਦਾ ਖੱਬਾ ਇੰਜਨ ਜਿਹੜਾ ਆ ਖਰਾਬ ਹੋ ਗਿਆ ਤੇ ਪਾਇਲਟ ਨੇ ਕੀ ਕੀਤਾ, ਕਿਉਂਕਿ ਉਹਨੂੰ ਇਹ ਲੱਗਿਆ ਹੋਣਾ ਹੈ ਕਿ ਕਿਤੇ ਨਾ ਕਿਤੇ ਜਿਹੜਾ ਹੈ ਕੋਈ ਤਕਨੀਕੀ ਖਰਾਬੀ ਹੋਰ ਜਹਾਜ਼ ਦੇ ਵਿੱਚ ਆ ਸਕਦੀ ਆ। ਕਿਉਂਕਿ ਐਕਸਪਰਟ ਇਹ ਕਹਿੰਦੇ ਆ ਕਿ ਅਕਸਰ ਹੀ ਪਾਇਲਟਾਂ ਨੂੰ ਇਹ ਸਿਖਲਾਈ ਦਿੱਤੀ ਜਾਂਦੀ ਹੈ, ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਜੇਕਰ ਜਹਾਜ਼ ਦਾ ਜਿਹੜਾ ਇੰਜਨ ਖਰਾਬ ਹੋ ਗਿਆ ਆ, ਉਹਦੇ ਲੀਵਰ ਨੂੰ ਤੁਸੀਂ ਬੰਦ ਕਰ ਦਿਓ, ਕਿਉਂਕਿ ਉਹਦੇ ਨਾਲ ਹੋਰ ਸਮੱਸਿਆ ਆ ਸਕਦੀ ਆ। ਸੋ ਉਹਨਾਂ ਨੇ ਵੀ ਜਿਹੜਾ ਹੈ ਇਹੀ ਸੋਚਿਆ ਹੋਣਾ ਹੈ ਕਿ ਅਸੀਂ ਜਿਹੜਾ ਆ ਖੱਬਾ ਲੀਵਰ ਜਿਹੜਾ ਹੈ ਉਹਨੂੰ ਬੰਦ ਕਰ ਦਈਏ। ਕਹਿੰਦੇ ਆ ਕਿ ਜਿਹੜਾ ਸੱਜੇ ਪਾਸੇ ਇੰਜਨ ਹੁੰਦਾ ਆ, ਉਹਦਾ ਲੀਵਰ ਸੱਜੇ ਪਾਸੇ ਹੁੰਦਾ ਤੇ ਜਿਹੜਾ ਖੱਬੇ ਪਾਸੇ ਹੁੰਦਾ ਆ, ਉਹਦਾ ਖੱਬੇ ਪਾਸੇ ਹੁੰਦਾ। ਤੇ ਕਹਿੰਦੇ ਕਿ ਕਿਤੇ ਨਾ ਕਿਤੇ ਇਹ ਵੀ ਅੰਦਾਜ਼ੇ ਲਗਾਏ ਜਾ ਰਹੇ ਆ ਕਿ ਸ਼ਾਇਦ ਪਾਇਲਟ ਕੋਲ ਗਲਤੀ ਦੇ ਨਾਲ ਜਿਹੜਾ ਸੱਜਾ ਲੀਵਰ ਬੰਦ ਹੋ ਗਿਆ, ਜਿਸ ਦੇ ਨਾਲ ਸੱਜੇ ਪਾਸੇ ਦਾ ਜਿਹੜਾ ਇੰਜਨ ਬੰਦ ਹੋ ਗਿਆ। ਜਦੋਂ ਕੋਈ ਵੀ ਇੰਜਨ ਬੰਦ ਹੋਏਗਾ, ਉਹਦੇ ਵਿੱਚੋਂ ਫਿਰ ਜਿਹੜਾ ਆ ਤੇਲ ਦੀ ਸਪਲਾਈ ਨਹੀਂ ਜਾਏਗੀ ਤੇ ਦੁਬਾਰਾ ਜੇਕਰ ਉਹਨੂੰ ਸ਼ੁਰੂ ਕੀਤਾ ਜਾਏਗਾ ਤੇ ਥੋੜਾ ਸਮਾਂ ਲੱਗਦਾ। ਤੇ ਕਹਿੰਦੇ ਕਿ ਓਨੇ ਨੂੰ ਉਹ ਜਹਾਜ਼ ਜਿਹੜਾ ਆ ਹਾਦਸਾਗ੍ਰਸਤ ਹੋ ਗਿਆ। ਕਈ ਐਕਸਪਰਟ ਇਹ ਕਹਿੰਦੇ ਆ ਕਿ ਜਦੋਂ ਇਸ ਜਹਾਜ਼ ਨੇ ਉਡਾਨ ਭਰੀ, ਉਸ ਤੋਂ ਬਾਅਦ ਇਹ 425 ਫੁੱਟ ਤੱਕ ਸਹੀ ਗਿਆ। ਕਿ ਅੱਗੇ ਵਾਲਾ ਜਿਹੜਾ ਹਿੱਸਾ ਵੀ ਹੈ ਉਹ ਦੇਖੋ ਤਾਂ ਉਹਦੀ ਜਿਹੜੀ ਨੋਕ ਹੈਗੀ ਹੈ ਉਹ ਉੱਪਰ ਵੱਲ ਨੂੰ ਜਾ ਰਹੀ ਹੈ, ਜਿਸ ਦਾ ਮਤਲਬ ਇਹ ਹੈ ਕਿ ਜੋ ਪਾਇਲਟ ਸੀ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਇਸ ਜਹਾਜ਼ ਨੂੰ ਜਿਹੜਾ ਹੈ ਸਹੀ ਤਰੀਕੇ ਨਾਲ ਉੱਪਰ ਲਿਜਾਇਆ ਜਾਏ, ਪਰ ਕੋਈ ਨਾ ਕੋਈ ਤਕਨੀਕੀ ਖਰਾਬੀ ਆਈ ਹੈ, ਜਿਸ ਦੇ ਕਾਰਨ ਇਹ ਜਹਾਜ਼ ਜਿਹੜਾ ਆ ਕੁਝ ਹੀ ਸਕਿੰਟਾਂ ਦੇ ਵਿੱਚ ਹਾਦਸਾਗ੍ਰਸਤ ਹੋ ਗਿਆ। ਹੁਣ ਦਰਸ਼ਕੋ, ਤੁਸੀਂ ਵੀ ਉਹ ਵੀਡੀਓ ਦੇਖੀ ਹੋਏਗੀ, ਤੁਸੀਂ ਦੇਖ ਸਕਦੇ ਹੋ ਉਸ ਵੀਡੀਓ ਨੂੰ। ਜੇਕਰ ਆਪਾਂ ਧਿਆਨ ਨਾਲ ਦੇਖਦੇ ਹੈਗੇ ਹਾਂ, ਵਾਕਈ ਹੀ ਜਹਾਜ਼ ਜਿਹੜਾ ਹੈ ਖੱਬੇ ਪਾਸੇ ਨੂੰ ਤਾਂ ਥੋੜਾ ਜਿਹਾ ਝੁਕਿਆ ਹੋਇਆ ਦਿਖਾਈ ਦੇ ਰਿਹਾ ਹੈ। ਦੂਜੇ ਪਾਸੇ ਜਿਹੜੇ ਦੂਜੇ ਐਕਸਪਰਟ ਆ, ਉਹਨਾਂ ਦੀ ਵੀ ਗੱਲ ਬਿਲਕੁਲ ਸਹੀ ਹੈ, ਕਿਉਂਕਿ ਇਸ ਜਹਾਜ਼ ਦੀ ਜਿਹੜੀ ਅੱਗੇ ਵਾਲੀ ਨੋਕ ਹੈ ਉਹ ਬਿਲਕੁਲ ਉੱਪਰ ਨੂੰ ਸਿੱਧੀ ਹੈ, ਯਾਨੀ ਕਿ ਪਾਇਲਟਾਂ ਵੱਲੋਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਹੈ ਕਿ ਇਹ ਜਹਾਜ਼ ਜਿਹੜਾ ਹੈ ਉੱਪਰ ਨੂੰ ਚਲਾ ਜਾਏ। ਹੁਣ ਅੱਗੇ ਜਿਹੜਾ ਹੈ ਇੱਕ ਹੋਰ ਥਿਊਰੀ ਕੰਮ ਕਰ ਰਹੀ ਹੈ, ਉਹ ਇਹ ਕਹਿ ਰਹੇ ਹੈ ਕਿ ਇਹਦੇ ਵਿੱਚ ਕੀ ਹੈ ਕਿ ਪਾਇਲਟ ਨੇ ਵਾਕਈ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ, ਕਿਉਂਕਿ ਉਹਨੇ ਕੋਸ਼ਿਸ਼ ਕੀਤੀ ਹੈ ਕਿ ਘੱਟ ਤੋਂ ਘੱਟ ਰਿਹਾਇਸ਼ੀ ਜਿਹੜਾ ਇਲਾਕਾ ਹੈ ਉਸ ਤੋਂ ਦੂਰ ਇਸ ਜਹਾਜ਼ ਨੂੰ ਲਿਜਾਇਆ ਜਾਏ, ਕਿਉਂਕਿ ਜੇਕਰ ਇਹ ਕਿਸੇ ਖਾਸ ਰਿਹਾਇਸ਼ੀ ਇਲਾਕੇ ਤੇ ਗਿਰਦਾ ਜਿੱਥੇ ਜਿਹੜੀ ਹੈ ਆਬਾਦੀ ਜ਼ਿਆਦਾ ਹੁੰਦੀ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀਗਾ। ਤੇ ਕਹਿੰਦੇ ਆ ਕਿ ਇਹ ਉਸ ਬਿਲਡਿੰਗ ਦੇ ਨਾਲ ਟਕਰਾਇਆ ਤੇ ਇਹਦੇ ਵਿੱਚ ਫਿਊਲ ਜ਼ਿਆਦਾ ਹੋਣ ਕਾਰਨ ਜਿਹੜਾ ਇਹਨੂੰ ਜਲਦੀ ਅੱਗ ਲੱਗ ਗਈ। ਦਰਸ਼ਕੋ, ਇਹ ਜਹਾਜ਼ ਜਦੋਂ ਹਾਦਸਾਗ੍ਰਸਤ ਹੋ ਜਾਂਦਾ, ਉਸ ਤੋਂ ਬਾਅਦ ਇੱਕ ਯਾਤਰੀ ਬਚਦਾ ਆ।
ਉਹ ਜਿਹੜਾ ਹੈ ਇੱਕ ਅਦਾਰੇ ਨੂੰ ਆਪਣੀ ਇੰਟਰਵਿਊ ਦਿੰਦਾ ਹੈ, ਉਸ ਦੇ ਵਿੱਚ ਉਹ ਦੱਸਦਾ ਆ ਕਿ ਉਹ ਜਦੋਂ ਇਸ ਜਹਾਜ਼ ਦੇ ਵਿੱਚ ਬੈਠਦਾ ਆ, ਉਸ ਤੋਂ ਬਾਅਦ ਇਹ ਜਹਾਜ਼ ਹਾਦਸਾਗ੍ਰਸਤ ਹੁੰਦਾ ਆ, ਤਾਂ ਉਹ ਜਿਹੜਾ ਇਸ ਤੋਂ ਬਾਹਰ ਨਿਕਲ ਜਾਂਦਾ ਹੈ ਤਾਂ ਉਸ ਦੀ ਜਾਨ ਬਚ ਜਾਂਦੀ ਹੈ। ਹੁਣ ਦਰਸ਼ਕੋ, ਇੱਥੇ ਸਵਾਲ ਇਹ ਉੱਠਦਾ ਹੈ ਕਿ ਇਹ ਜਹਾਜ਼ ਕੋਈ ਆਮ ਜਹਾਜ਼ ਨਹੀਂ। ਬੋਇੰਗ ਕੰਪਨੀ ਜਿਹੜੀ ਹੈ ਅਮਰੀਕਾ ਦੀ ਕੰਪਨੀ ਹੈ, ਲੰਮੇ ਸਮੇਂ ਤੋਂ ਇਹ ਜਹਾਜ਼ ਬਣਾ ਰਹੀ ਹੈ। ਇਹਨਾਂ ਜਹਾਜ਼ਾਂ ਨੂੰ ਸੁਰੱਖਿਅਤ ਜਹਾਜ਼ਾਂ ਦੇ ਵਿੱਚ ਸ਼ਾਮਿਲ ਕੀਤਾ ਜਾਂਦਾ ਹੈ। ਤੇ ਫਿਰ ਇਸ ਜਹਾਜ਼ ਦੇ ਨਾਲ ਇਹ ਕਿਵੇਂ ਭਾਣਾ ਵਾਪਰ ਗਿਆ? ਕਿਉਂਕਿ ਐਕਸਪਰਟ ਇਹ ਕਹਿੰਦੇ ਕਿ ਜੇਕਰ ਕੋਈ ਅੱਗੇ ਪੰਛੀ ਵਗੈਰਾ ਵੱਜਦਾ ਤਾਂ ਉਹ ਜਿਹੜਾ ਦਿਖਾਈ ਦੇਣਾ ਸੀਗਾ, ਕਿਉਂਕਿ ਉਹ ਵੀਡੀਓ ਜਿਹੜੀ ਸਾਹਮਣੇ ਆਈ ਹੈ ਕਿ ਉਹਦੇ ਵਿੱਚ ਪੰਛੀਆਂ ਦਾ ਝੁੰਡ ਤਾਂ ਦਿਖਾਈ ਦੇ ਨਹੀਂ ਰਿਹਾ ਸੀਗਾ ਕਿ ਉਹ ਇਹਦੇ ਇੰਜਨ ਦੇ ਨਾਲ ਟਕਰਾਉਂਦਾ ਹੈ ਤਾਂ ਇਹਦਾ ਇੰਜਨ ਖਰਾਬ ਹੋ ਗਿਆ। ਹੁਣ ਇੱਥੇ ਸਵਾਲ ਸਭ ਤੋਂ ਵੱਡਾ ਇਹ ਉੱਠ ਰਿਹਾ ਹੈ ਕਿ ਅਚਾਨਕ ਕੁਝ ਸੈਕਿੰਡਾਂ ਦੇ ਵਿੱਚ ਇਹ ਜਹਾਜ਼ ਕਿਵੇਂ ਹਾਦਸਾਗ੍ਰਸਤ ਹੋ ਗਿਆ? ਇਹ ਇੱਕ ਜਿਹੜਾ ਬਹੁਤ ਵੱਡਾ ਸਵਾਲ ਹੈਗਾ ਆ। ਤੇ ਕਹਿੰਦੇ ਕਿ ਬਲੈਕ ਬਾਕਸ ਇਸ ਜਹਾਜ਼ ਦਾ ਮਿਲ ਗਿਆ ਆ, ਜਿਸ ਤੋਂ ਇਹ ਪਤਾ ਲੱਗ ਸਕਦਾ ਆ ਕਿ ਆਖਰੀ ਸਮੇਂ ਪਾਇਲਟ ਜਿਹੜੇ ਕੋ-ਪਾਇਲਟ ਦੇ ਨਾਲ ਉਹਨਾਂ ਨੇ ਕੀ ਗੱਲਬਾਤ ਕੀਤੀ, ਕੀ ਖਰਾਬੀ ਇਸ ਜਹਾਜ਼ ਦੇ ਵਿੱਚੋਂ ਆਈ ਹੋਏਗੀ, ਕਿਉਂਕਿ ਇੱਕ DVR ਵੀ ਮਿਲਿਆ ਆ। ਹਜੇ ਉਹਨਾਂ ਨੇ ਇਹ ਪੁਸ਼ਟੀ ਨਹੀਂ ਕੀਤੀ ਹੈ ਕਿ ਵਾਕਈ ਇਸ ਜਹਾਜ਼ ਦਾ ਹੈ। ਉਹਨਾਂ ਨੇ ਇਹ ਕਿਹਾ ਕਿ DVR ਮਿਲਿਆ ਆ, ਪਰ ਇਹ ਪੁਸ਼ਟੀ ਨਹੀਂ ਕੀਤੀ ਹੈਗੀ। ਸੋ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ ਜਿਹੜੀਆਂ ਰਾਏ ਅੱਗੇ ਆਉਂਦੀਆਂ ਆ, ਕਿਹੜੀਆਂ ਥਿਊਰੀਆਂ ਕੰਮ ਕਰਦੀਆਂ ਆ ਤੇ ਇਸ ਜਹਾਜ਼ ਦੇ ਕ੍ਰੈਸ਼ ਹੋਣ ਬਾਰੇ ਕੀ ਕੀ ਜਾਣਕਾਰੀ ਸਾਨੂੰ ਮਿਲਦੀ ਹੈ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।